ਮਨੋਰੰਜਨ ਡਰਾਮਾਟਿਕ ਕਲੱਬ ਵੱਲੋਂ ਤਿੰਨ ਅਕਤੂਬਰ ਤੋਂ ਲੈ ਕੇ ਤੇਰਾਂ ਅਕਤੂਬਰ ਤੱਕ ਪ੍ਰਾਚੀਨ ਸ਼ਿਵ ਮੰਦਿਰ ਤਲਾਬ ਰੋੜਿਆ ਮੇਲੀ ਗੇਟ ਵਿਖੇ ਰਾਮਲੀਲਾ ਦਾ ਹੋਵੇਗਾ ਆਯੋਜਨ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਸੰਜੂ ਜਾਲ ਜੀ ਨੂੰ ਵੀ ਨਾਲ। ਜੈ ਕਰੇ ਵੀਰ ਬਜਰੰਗੇ। ਰਣਜੀਤ ਕੈਸ਼ੀਅਰ, ਪਿਛਲੇ ਕਈ ਸਾਲਾਂ ਤੋਂ, ਦਸ ਬਾਰਾਂ ਸਾਲਾਂ ਤੋਂ ਸੇਵਾ ਨਿਭਾ ਰਹੇ ਕਮਲ ਪਰਾਸ਼ਰ ਜੀ। ਇਹਨਾਂ ਦੇ ਨਾਲ ਜੁਆਇੰਟ ਕੈਸ਼ੀਅਰ ਆਇਓ, ਕਿਸੇ ਦਾ ਨਾਮ ਲੈਣ ਦੀ ਲੋੜ ਨਹੀਂ। ਤੁਹਾਡੇ ਨਾਲ ਜੁਆਇੰਟ ਕੈਸ਼ੀਅਰ, ਮੈਂ ਤੁਹਾਨੂੰ ਪਹਿਲਾਂ ਕਿਹਾ ਆਪਾਂ ਸਰਬਸੰਮਤੀ ਨਾਲ ਬਣਾ ਰਹੇ ਬਣਾ ਰਹੇ ਜੁਆਇੰਟ ਕੈਸ਼ੀਅਰ ਰੋਹਿਤ ਬਖਸ਼ੀ ਜੀ। ਆਕਾਸ਼ ਭੀਮ ਜੀ, ਰਾਹੁਲ ਸ਼ਹਿਰੀ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਸ਼੍ਰੀ ਰਾਮ ਮਹਾਰਾਜ ਕੀ
ਪਿਛਲੇ ਸਤਵੰਜਾ ਸਾਲਾਂ ਤੋਂ ਰਾਮ ਨਾਟਕ ਜਿਹੜਾ ਰਾਮਲੀਲਾ ਦਾ ਕਾਰਜਕ੍ਰਮ ਉਹ ਆਯੋਜਨ ਕਰ ਰਹੀ ਹੈ। ਮੈਂ ਫੇਰ ਧੰਨਵਾਦ ਕਰਦਾ ਹਾਂ ਅ, ਸ਼- ਆਪਣਾ ਸ਼ਿਵ ਮੰਦਿਰ ਤਲਾਬ ਰੋੜਿਆਂ ਦੀ ਮੈਨੇਜਮੈਂਟ ਦਾ ਕਿ ਇਹਨਾਂ ਨੇ ਬਹੁਤ ਸਾਲਾਂ ਤੋਂ ਸਾਨੂੰ ਇਹ ਬੇਨਤੀ ਕਰਦੇ ਰਹੇ ਕਿ ਤੁਸੀਂ ਰਾਮਲੀਲਾ ਵੀ ਇੱਥੇ ਕਰੋ, ਕਿਉਂਕਿ ਦੁਸਹਿਰੇ ਦਾ ਕਈ ਸਾਲਾਂ ਤੋਂ ਕਾਰਜਕ੍ਰਮ ਇੱਥੇ ਤੇ ਕਰਦੇ ਆ ਰਹੇ ਸੀ। ਪਿਛਲੇ ਸਾਲ ਸਾਨੂੰ ਬਹੁਤ ਚੰਗਾ ਹੁੰਗਾਰਾ ਮਿਲਿਆ, ਅਸੀਂ ਰਾਮਲੀਲਾ ਦਾ ਕਾਰਜਕ੍ਰਮ ਇੱਥੇ ਰੱਖਿਆ। ਇਸ ਵਾਰ ਵੀ ਅਸੀਂ ਪ੍ਰਭੂ ਰਾਮ ਜੀ ਦਾ, ਹਨੂੰਮਾਨ ਜੀ ਦਾ ਆਸ਼ੀਰਵਾਦ ਲੈ ਕੇ ਇਹ ਪ੍ਰਣ ਕਰਦੇ ਹਾਂ ਕਿ ਅਸੀਂ ਅਗਲੇ ਸਾਲ ਨਾਲ ਵੀ ਬੈਟਰ ਜਿਹੜੀ ਹੈ, ਵਧੀਆ ਜਿਹੜੀ ਹੈ ਉਹ ਰਾਮਲੀਲਾ ਪੇਸ਼ ਕਰਾਂਗੇ। ਜੈ ਸ਼੍ਰੀ ਰਾਮ। ਬਹੁਤ ਬਹੁਤ ਧੰਨਵਾਦ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਸ਼੍ਰੀ ਰਾਮ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨੋਰੰਜਨ ਡਰਾਮਾਟਿਕ ਕਲੱਬ, ਜਿਸ ਤਰ੍ਹਾਂ ਕਿ ਪਿਛਲੇ ਸਾਲ ਪ੍ਰਾਚੀਨ ਸ਼ਿਵ ਮੰਦਰ ਤਲਾਬ ਰੋੜਿਆ ਮੇਲੀ ਗੇਟ ਫਗਵਾੜਾ ਦੇ ਵਿੱਚ ਰਾਮਲੀਲਾ ਦਾ ਆਯੋਜਨ ਕੀਤਾ ਗਿਆ ਸੀ, ਇਸੇ ਕੜੀ ਦੇ ਵਿੱਚ ਇਸ ਸਾਲ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਤਿੰਨ ਅਕਤੂਬਰ ਤੋਂ ਲੈ ਕੇ ਤੇਰਾਂ ਅਕਤੂਬਰ ਤੱਕ ਪ੍ਰਾਚੀਨ ਸ਼ਿਵ ਮੰਦਰ ਤਲਾਬ ਰੋੜਿਆ ਮੇਲੀ ਗੇਟ ਦੀ ਗਰਾਊਂਡ ਦੇ ਵਿੱਚ ਪੱਕੀ ਸਟੇਜ ਦੇ ਉੱਤੇ ਰਾਮਲੀਲਾ ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਕੀਤੀ ਜਾ ਰਹੀ ਹੈ। ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ, ਇਸ ਰਾਮਲੀਲਾ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਔਰ ਪ੍ਰਭੂ ਸ਼੍ਰੀ ਰਾਮ ਦਾ ਆਸ਼ੀਰਵਾਦ ਪ੍ਰਾਪਤ ਕਰੋ। ਇਸੇ ਤਰ੍ਹਾਂ ਅਸੀਂ ਇਸ ਵਾਰ ਸਾਰੇ ਪਾਤਰਾਂ ਦੀ ਸਹਿਯੋਗ ਦੇ ਨਾਲ ਔਰ ਸਾਰਿਆਂ ਦੀ ਡਿਮਾਂਡ ਦੇ ਨਾਲ, ਜਿਸ ਤਰ੍ਹਾਂ ਕਿ ਸਾਡੇ ਪ੍ਰਧਾਨ ਡਾਕਟਰ ਵੰਸ਼ੇਸ਼ਰ ਸੂਦ ਜੀ, ਜਿਹੜੇ ਕਿ ਪੂਰੀ ਕਮਾਂਡ ਇਸ ਮਨੋਰੰਜਨ ਡਰਾਮਾ ਕਲੱਬ ਦੀ ਸੰਭਾਲੇ ਹੋਏ ਸੀ ਪਿਛਲੇ ਕਈਆਂ ਸਾਲਾਂ ਤੋਂ ਔਰ ਉਹ ਵਿਦੇਸ਼ ਦੇ ਵਿੱਚ ਸੈਟਲ ਹੋ ਗਏ ਨੇ, ਉਹਨਾਂ ਨੇ ਸਾਨੂੰ ਕਿਹਾ ਸੀ ਕਿ ਇਸ ਵਾਰ ਤੁਸੀਂ ਪ੍ਰਧਾਨ ਨਇਆ ਨਿਯੁਕਤ ਕਰੋ ਤੇ ਅਸੀਂ ਇਸ ਵਾਰ ਸਾਰੇ ਮੈਂਬਰਾਂ ਨੇ, ਪਾਤਰਾਂ ਨੇ, ਕੈਬਨਿਟ ਨੇ ਸਰਬਸੰਮਤੀ ਨਾਲ ਅੰਕੁਰ ਬੇਦੀ ਜੀ ਨੂੰ ਪ੍ਰਧਾਨ ਨਿਯੁਕਤ ਕੀਤਾ ਹੈ ਔਰ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਕਿ ਇਹ ਇਹ ਰਾਮਲੀਲਾ ਹੁੰਮ ਹੁਮਾ ਕੇ ਕਰਨ ਔਰ ਸਾਰੇ ਸ਼ਹਿਰ ਦਾ ਸਹਿਯੋਗ ਸਾਨੂੰ ਚਾਹੀਦਾ ਹੈ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ।